ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਅੱਜ ਤੁਹਾਡੇ ਵਾਸਤੇ ਨਾ ਟਰੈਕਟਰ ਲੈ ਕੇ ਆਏ ਆ ਸਵਰਾਜ, ਲੈ ਕੇ ਵੀ ਜਾਇਜ਼ ਰੇਟ ਚ ਆਏ ਤੇ ਟਰੈਕਟਰ ਵੀ ਮੈਂ ਕਹਿੰਦਾ ਵੀ ਜਿਹੜੇ ਵੀਰ ਸਵਰਾਜ ਨੂੰ ਪਿਆਰ ਕਰਦੇ ਨਾ, ਉਹ ਯਾਦ ਕਰਨਗੇ। ਯਾਦ ਕਿਵੇਂ ਕਰਨਗੇ ਵੀ ਇੱਕ ਤਾਂ ਇਹ ਹੈ ਕਿਰਲੋਸਕਰ ਦੇ ਇੰਜਨ ਵਾਲਾ, ਮੇਨ ਗੱਲ ਆ ਹਨਾ। ਆਪਾਂ ਵੀਰ ਤੋਂ ਹੀ ਸਾਰੀਆਂ ਸਿਫਤਾਂ ਤੁਹਾਨੂੰ ਸੁਣਾਉਣੇ ਆ।
ਬਿਲਕੁਲ।
ਇਹ ਵੀਰੇ ਪਹਿਲੇ ਨਾਂ ਹੀ ਆ ਨਾ ਟਰੈਕਟਰ?
ਪਹਿਲੇ ਨਾਂ ਹੈ ਜੀ।
ਆਪਣੇ ਨਾਂ ਹੀ ਹਨਾ, ਮਤਲਬ ਵੀ ਆਪਦਾ ਟਰੈਕਟਰ ਆ, ਘਰੇ ਹੀ ਚੱਲਿਆ, ਕੋਈ ਕਿਰਾਇਆ ਕਰੂਇਆ ਤਾਂ ਨਹੀਂ ਕੀਤਾ ਇਹਦੇ ਨਾਲ?
ਹਾਂਜੀ, ਘਰੇ ਹੀ ਚੱਲਿਆ ਜੀ। ਹਾਂਜੀ। ਨਾ ਨਾ, ਬਸ ਪੰਜ ਛੇ ਕਿੱਲੇ ਜ਼ਮੀਨ ਹੁੰਦੇ ਨਾਲ ਬਸ ਆਹੀ ਬੀਜਦੇ ਸੀ, ਇਸ ਤੋਂ ਉੱਪਰ ਨਹੀਂ।
ਬਸ ਉਹੀ ਬੀਜੀ ਆਪਦੀ ਹਨਾ, ਵੀ ਕੋਈ ਕਿਰਾਇਆ ਨਹੀਂ, ਕੋਈ ਕੁਛ ਨਹੀਂ।
ਹਾਂਜੀ, ਆਪਦੀ ਆ। ਨਾ ਨਾ, ਕੋਈ ਕਿਰਾਇਆ ਨਹੀਂ ਬਿਲਕੁਲ ਹੀ।
ਵੈਰੀ ਗੁੱਡ। ਆਪਾਂ ਟਰੈਕਟਰ ਦੀ ਕੰਡੀਸ਼ਨ ਵੀ ਵਿਖਾ ਦਿੰਨੇ, ਮੇਰਾ ਵੀਰ ਆਈ ਲੱਗ ਗਈ। ਟਰੈਕਟਰ ਦਾ ਮੀਟਰ ਵੀ ਵਿਖਾਉਣੇ ਤੁਹਾਨੂੰ, ਐ ਨਾ ਕਹਿ ਵੀ ਮੀਟਰ ਨਹੀਂ ਵਿਖਾਉਣਾ ਕਿਤੇ। ਐਨ ਐ ਨਾ ਅਖਰੋਟ ਵਰਗਾ ਖੁਸ਼ਕ, ਕਿਤੋਂ ਵੀ ਕੋਈ ਬੂੰਦ ਨਹੀਂ, ਕਿਉਂਕਿ ਟਰੈਕਟਰ ਪੂਰੇ ਸਾਂਭ ਕੇ ਸ਼ੌਂਕ ਨਾਲ ਜਿਹਨੂੰ ਆਪਾਂ ਕਹਿ ਦਿੰਦੇ, ਸਾਰਾ ਕੁਛ ਐਨ ਓਕੇ ਲੱਗਾ ਜੋ ਏਜੰਸੀ ਚੋਂ ਆਉਂਦਾ ਸੀ। ਤੇ ਇਹ ਟਰੈਕਟਰ ਦਾ ਯਾਰ ਕੋਈ ਐਸਾ ਪਾਰਟ ਜਿਹੜਾ ਕਹਿਣ ਦਾ ਮਤਲਬ ਮੇਰਾ ਵੀਰ ਵੀ ਚੇਂਜ ਹੋਇਆ ਹੋਵੇ, ਵੀ ਕੋਈ ਇਹਨੇ ਖਰਾਬੀ ਲਾਈ ਹੋਵੇ ਜਾਂ ਕੋਈ ਇਦਾਂ ਦਾ ਕੁਝ ਹੋਏਗਾ ਵੀ?
ਇੱਕ ਲਿਫਟ ਫਿਲਟਰ ਚੇਂਜ ਕੀਤਾ ਜਾਂਦਾ, ਬਾਕੀ ਲਿਫਟ ਜਾਂ ਪੰਪ।
ਅੱਛਾ ਆ ਓਕੇ, ਪੰਪ, ਸੌਰੀ, ਇਹ ਚੇਂਜ ਹੈ,
ਹਾਂ, ਪੰਪ ਇਹ ਇਹ ਚੇਂਜ, ਬਾਕੀ ਕੋਈ ਨਹੀਂ ਚੇਂਜ ਹੈਗਾ। ਕਲੱਚ ਪਲੇਟ ਵੀ ਇਹਦੀ ਨਾਲ ਦੀ ਆ ਤੇ ਸਾਰਾ ਓਰੀਜਨਲ ਟੋਟਲੀ, ਕਿਤੇ ਚਾਬੀ ਨਹੀਂ ਲੱਗੀ।
ਓਰੀਜਨਲ ਸਾਰਾ ਕੁਝ।
ਜਿਹੜਾ ਵੀਰ ਲੈ ਕੇ ਜਾਊਗਾ ਯਾਦ ਹੀ ਕਰੂਗਾ ਉਹ।
ਵੈਰੀ ਗੁੱਡ, ਯਾਦ ਕਰੂ। ਮੈਂ ਤੁਹਾਨੂੰ ਵੀਡੀਓ ਦੀ ਸਟਾਰਟਿੰਗ ਦੇ ਵਿੱਚ ਹੀ ਕਿਹਾ ਸੀ ਨਾ ਵੀ ਜਿਹੜੇ ਵੀਰ ਅੱਜ ਸਵਰਾਜ ਨੂੰ ਪਿਆਰ ਕਰਨ ਵਾਲੇ ਨਾ, ਤੇ ਇਹ ਇਹ ਚਲਾਇਆ ਵੀ ਆਪਣੇ ਵੱਡੇ ਵੀਰ ਨੇ ਆ, ਵੀ ਇਹਦੇ ਨਾਲ ਕੋਈ ਜ਼ਿਆਦਾ ਸਿੱਧੀ ਜੀ ਗੱਲ ਕਰਾਂ ਵੀ ਮੋਡੀਫਿਕੇਸ਼ਨ ਵਾਲਾ ਫੰਡਾ ਵੀ ਨਹੀਂ ਹੋਇਆ, ਓਰੀਜਨਲ ਜਿਵੇਂ ਆਉਂਦਾ ਸੀ, ਜੋ ਏਜੰਸੀ ਚੋਂ ਆਉਂਦਾ ਸੀ ਉਦਾਂ ਹੀ।
ਬਿਲਕੁਲ ਹੀ। ਨਾ ਨਾ, ਕੁਛ ਨਹੀਂ, ਸੋ ਬਿਲਕੁਲ ਓਰੀਜਨਲ, ਬਿਲਕੁਲ ਹੀ। ਉਵੇਂ ਹੀ ਆ ਬਿਲਕੁਲ ਹੀ।
ਆ ਜਾ ਆਪਾਂ ਪਿੱਛੇ ਵੀ ਜੱਗੇ ਵਿਖਾ ਦਈਏ। ਪਹਿਲਾਂ ਤਾਂ ਮੀਟਰ ਹੀ ਵਿਖਾ ਮੇਰਾ ਵੀਰ ਯਾਰ, ਵੀਰਾਂ ਨੂੰ ਐ ਨਾ ਹੋਵੇ। ਮੀਟਰ ਦੇ ਉੱਤੇ ਵੇਖ ਸਕਦੇ ਤੁਸੀਂ, ਉੱਤੇ ਚੜ ਜਾ।
ਪਹਿਲਾਂ ਮੀਟਰ ਵੇਖੋ,
ਸੈਂਤੀ ਸੌ ਘੰਟਾ ਚੱਲਿਆ ਟਰੈਕਟਰ, ਐਨ ਪੂਰਾ ਟਿੰਨ ਵਿੰਨ ਵੀ, ਪਾਵਰ ਸਟੀਅਰਿੰਗ ਆ, ਟਾਇਰ ਪੱਕੇ ਆ, ਟਾਇਰ ਵੀ ਵਿਖਾ ਦੇ ਮੇਰਾ ਵੀਰ, ਐਮ ਆਰ ਐਫ ਦੇ ਟਾਇਰ ਆ, ਸ਼ਕਤੀ ਪਲੱਸ ਇਹਨਾਂ ਨੂੰ ਕਹਿੰਦੇ, ਜਿਹੜੇ ਪੂਰਾ ਟੌਪ ਮਾਡਲ ਆ। ਤੇ ਟਾਇਰ ਵੀ ਹਲੇ ਅੱਸੀ ਪੈਸੇ ਤਾਂ ਹੋਣਗੇ ਯਾਰ, ਅੱਸੀ ਨੱਬੇ ਹਨਾ, ਅੱਸੀ ਇੱਥੇ ਕੁ ਜੇ ਹੈਗੇ ਆ ਹਨਾ।
ਅੱਸੀ ਪੈਸੇ ਹੈਗੇ ਆ, ਹੈਗੇ ਆ।
ਟਾਇਰ ਨਵੇਂ ਵਾਲਾ ਹਿਸਾਬ ਹੀ ਆ, ਤੇ ਅਗਲੇ ਟਾਇਰ ਵੀ ਨਵੇਂ ਆ। ਕੁੱਲ ਮਿਲਾ ਕੇ ਜਿੰਨੇ ਯਾਰ ਲੈ ਕੇ ਜਾਣਾ, ਮੇਰੇ ਹਿਸਾਬ ਨਾਲ ਤਾਂ ਨਹੀਂ ਰੁਪਈਆ ਲਾਉਣਾ ਪੈਂਦਾ।
ਅਗਲੇ ਵੀ ਅੱਸੀ ਪਚਾਸੀ ਹੈਗੇ। ਨਾ ਨਾ, ਇੱਕ ਰੁਪਈਆ ਨਹੀਂ ਲੱਗਦਾ ਇਹਦੇ ਉੱਪਰ।
ਤੇਰੇ ਤੇਰੇ ਹਿਸਾਬ ਨਾਲ ਇਹ ਕੋਈ ਰਿਪੇਅਰ ਹੋਣ ਹੋਣ ਵਾਲੀ ਆ ਕਿ ਨਹੀਂ? ਵੈਸੇ ਤਾਂ ਜਿਹੜੇ ਸਵਰਾਜ ਨੂੰ ਚਲਾਉਂਦੇ ਉਹਨਾਂ ਨੂੰ ਪਤਾ ਹੋਏਗਾ ਸੈਂਤੀ ਸੌ ਘੰਟੇ ਤੇ ਮੇਰੇ ਹਿਸਾਬ ਤਾਂ ਟਰੈਕਟਰ ਨੂੰ ਕੁਝ ਹੁੰਦਾ ਨਹੀਂ,
ਨਹੀਂ ਨਹੀਂ, ਅਜੇ ਤੱਕ ਕਲੱਚ ਪਲੇਟ ਵੀ ਇਹਦੀ ਉਹੀ ਰੀਜਨਲ ਆ, ਅਸੀਂ ਖਲਵਾਇਆ ਹੀ ਨਹੀਂ, ਜੋ ਜਿਵੇਂ ਆ ਉਵੇਂ ਹੀ ਆ ਕੰਪਨੀ ਵੱਲੋਂ।
ਨਾਲ ਦੀ ਉਵੇਂ ਹੀ ਆ। ਇਹ ਟਰੈਕਟਰ ਆਪਣੇ ਐਸ ਏਰੀਏ 'ਚ ਜ਼ਿਆਦਾ ਮੈਨੂੰ ਲੱਗਦਾ ਸਵਰਾਜ ਹੀ ਚੱਲਦੇ ਹਨਾ
ਆਪਣੇ ਜ਼ਿਆਦਾ ਸਵਰਾਜ ਚੱਲਦੇ ਇਸ ਏਰੀਏ।
ਇੱਥੇ ਸਾਰਾ। ਆਪਾਂ ਖੜੇ ਆ ਜੀਰੇ, ਇਹਦਾ ਨੰਬਰ ਵੀ ਪੰਜਾਬ ਦਾ ਸੱਚ, ਪੰਜਾਬ ਨੰਬਰ, ਇਹ ਮੋਗੇ ਦਾ ਨੰਬਰ ਹੈ ਨਾ, ਮੋਗੇ ਦਾ, ਉਦੋਂ ਇਹ ਮੋਗਿਓਂ ਕਢਾਇਆ ਹੋਣਾ।
ਹੂੰ ਪੰਜਾਬ ਨੰਬਰ ਹੈ, ਮੋਗੇ ਦਾ ਨੰਬਰ ਹੈ, ਮੋਗੇ ਕਢਾਇਆ।
ਤੇ ਕਿੰਨਾ ਮਾਡਲ ਆ ਇਹ?
ਇਹ ਦੋ ਹਜ਼ਾਰ ਦਸ ਮਾਡਲ ਹੈ। ਦਸ।
ਦਸ ਮਾਡਲ, ਦੋ ਹਜ਼ਾਰ ਦਸ ਮਾਡਲ। ਤੇ ਇਹਦੀ ਡਿਮਾਂਡ ਵੀ ਤੁਹਾਨੂੰ ਦੱਸਦੇ ਆ, ਜਾਇਜ਼ ਰੇਟ 'ਚ ਹੀ ਦੇ ਦੇਣਾ, ਟੈਨਸ਼ਨ ਨਾ ਲਿਆ ਜੇ ਮੇਰਾ ਵੀ।
ਲੋ ਹਾਈ ਜਿਹੜੇ ਆਪਣੇ ਪਹਿਲੇ ਆਉਂਦੇ ਸੀ।
ਪਹਿਲਾ ਮਾਡਲ ਹੀ।
ਹਾਂ, ਲੋ ਹਾਈ ਲਿਫਟ ਦਾ ਸਾਰਾ ਕੁਛ ਐਨ। ਯਾਰ ਮੈਂ ਤਾਂ ਇਸ ਗੱਲੋਂ ਹੈਰਾਨ ਆ, ਪਰ ਟਰੈਕਟਰ ਚੱਲਿਆ ਕੁਛ ਨਹੀਂ ਨਾ।
ਨਾ ਨਾ, ਚੱਲਿਆ ਤਾਂ ਬਿਲਕੁਲ ਹੀ ਨਹੀਂ।
ਜਦੋਂ ਚੱਲੇਗਾ ਤੇ ਫੇਰ ਹੀ ਮਾੜਾ ਮੋਟੇ ਨੂੰ ਕੋਈ ਗੱਲਬਾਤ ਹੋਣਾ ਸਾਰਾ ਹਨਾ।
ਹਾਂਜੀ ਹਾਂਜੀ।
ਨਵੇਂ ਵਾਲੀ ਕੰਡੀਸ਼ਨ ਹੀ ਹੈ ਸਾਰੀ ਯਾਰ।
ਸਾਰਾ ਸੁੱਕਾ ਪਿਆ, ਕਿਤੋਂ ਲੀਕਿੰਗ ਨਹੀਂ ਹੈਗੀ ਇਹਦੀ।
ਆਹ ਪਲੇਟ ਵੀ ਵਿਖਾ ਦੇ ਜੱਗੇ, ਅੱਠ ਸੌ ਪਚਵੰਜਾ ਇੰਜਨ ਨੰਬਰ ਆ ਆ ਗਿਆ। ਪੂਰਾ ਓਕੇ ਗੱਲਬਾਤ ਆ ਯਾਰ। ਝੋਟਾ ਟਰੈਕਟਰ ਯਾਰ, ਮੇਰੇ ਵੀਰ ਜਿਹੜੇ ਲੱਭ ਦਿੰਦੇ ਨਾ ਸਿੱਧੀ ਸ਼ੋਅ ਵਾਲਾ, ਸਿੱਧੀ ਸ਼ੋਅ ਦੇ ਵਿੱਚ ਨਵੇਂ ਵਾਲਾ ਚਾਅ ਲਾਉਣਾ ਕਿ ਨਹੀਂ। ਜੱਗੇ ਮੇਰਾ ਵੀਰਾ ਟਰੈਕਟਰ ਸਾਰਾ ਆਉਂਦਾ ਪਿਆ ਨਾ, ਕੈਮਰਾਮੈਨ ਮੇਰਾ ਅੱਜ ਫੇਰ ਨਵਾਂ। ਸਿੱਧੀ ਸ਼ੋਅ ਵਾਲੇ ਕਹਿੰਦੇ ਹੁੰਦੇ ਵੀ ਬੰਦ ਹੋ ਗਏ ਹਨਾ, ਤੇ ਇਹ ਹੁਣ ਆ ਖੜਾ।
ਬਿਲਕੁਲ।
ਮੈਂ ਕਹਿੰਦਾ ਵੀ ਕਿਤੇ ਕੋਈ ਝਰੀਟ ਵਗੈਰਾ ਵੀ ਨਹੀਂ ਹੈਗੀ, ਇੰਨਾ ਸਾਂਭਿਆ ਐਨ ਓਕੇ।
ਨਾ ਨਾ, ਬਿਲਕੁਲ ਉਵੇਂ ਹੀ ਆ।
ਤੇ ਟਰੈਕਟਰ ਸ਼ੋ ਸ਼ਾ ਕੋਈ ਪੇਂਟ ਵਗੈਰਾ ਤਾਂ ਨਹੀਂ ਨਾ?
ਹੂੰ। ਨਾ ਨਾ, ਬਿਲਕੁਲ ਨਹੀਂ, ਓਰੀਜਨਲ ਸਾਰਾ ਕੁਝ, ਓਰੀਜਨਲ ਟੋਟਲੀ।
ਸਾਰਾ ਓਰੀਜਨਲ, ਪਰ ਚੱਲੇ ਜਦੋਂ ਤੁਹਾਡੇ ਇੱਕ ਹੱਥ ਤੇ।
ਚੱਲੇ ਹੀ ਕੁਛ ਨਹੀਂ, ਇੱਕ ਹੱਥ ਚੱਲਿਆ।
ਹੂੰ, ਲਾਈਟਾਂ ਲੂਟਾਂ ਐਨ ਨਵੀਆਂ।
ਸਾਰਾ ਸਾਰਾ ਰੀਜਨਲ ਜੋ ਵੀ ਹੈਗਾ।
ਆਹ ਬੰਪਰ ਉਦੋਂ ਨਾਲ ਐਵੇਂ ਹੀ ਆਉਂਦਾ ਹੁੰਦਾ ਸੀ ਹਨਾ।
ਹਾਂ, ਐਵੇਂ ਨਾਲ ਪਹਿਲਾਂ ਦੇ ਐਵੇਂ ਹੀ ਆ, ਅਸੀਂ ਕੁਛ ਵੀ ਨਹੀਂ ਕਰਵਾਇਆ ਇਹਨੂੰ।
ਹੂੰ, ਇੱਧਰ ਆ ਜਾ ਵੀ ਜੱਗਿਆ। ਵੀਰਾਂ ਨੇ ਨਾ ਜਿਨ੍ਹਾਂ ਨੇ ਲੈਣਾ ਉਹਨਾਂ ਨੂੰ ਐ ਨਾ ਹੋਵੇ ਵੀ ਕਿਤੇ ਉਹ ਹੀ ਛੱਡੀ ਜਾਂਦੇ ਆ। ਐਨ ਸਾਰਾ ਕੁਝ, ਕੱਲੀ ਕੱਲੀ ਚੀਜ਼ ਵਿਖਾ ਦੇ ਮੇਰਾ ਵੀਰ। ਸੀਟ ਸੂਟ ਸਭ ਕੁਝ ਟੇਚਾ ਟਰੈਕਟਰ ਦਾ। ਤੇ ਇਹ ਪਾਵਰ ਸਟੀਅਰਿੰਗ ਉਦੋਂ ਆਉਂਦੇ ਸੀ ਜਾਂ ਕਿਰਾਇਆ ਹੈ? ਆਉਂਦੇ ਆਉਂਦੇ ਸੀਗੇ ਉਦੋਂ।
ਨਹੀਂ, ਆਉਂਦੇ ਸੀ, ਆਉਂਦੇ ਸੀ, ਆਉਂਦੇ।
ਵੈਰੀ ਗੁੱਡ ਯਾਰ। ਦੋ ਹਜ਼ਾਰ ਦਸ ਚ ਹਨਾ
ਨਹੀਂ, ਦੋ ਹਜ਼ਾਰ ਦਸ ਤੋਂ ਪਹਿਲਾਂ ਹੀ ਆ ਗਏ ਬਾਈ, ਪਹਿਲਾਂ ਹੀ ਆ ਗਏ।
ਆ ਗਏ ਸੀ ਪਹਿਲਾਂ। Very good. Power steering company ਵਾਲਾ। ਤੇ ਇਹਦੇ ਪੰਪ ਦੀ ਕੋਈ ਮੋਡੀਫਿਕੇਸ਼ਨ ਤਾਂ ਨਹੀਂ ਕਰਾਈ ਕਰੂਈ?
ਕੰਪਨੀ ਵਾਲੀ। ਨਾ ਨਾ, ਬਿਲਕੁਲ ਨਹੀਂ।
ਮੈਂ ਤਾਂ ਓਕੇ ਆ, ਸੀਲਾਂ ਸੂਲਾਂ ਸਭ ਕੁਝ ਓਕੇ ਆ ਝੋਟੇ ਦੀਆਂ।
ਹੂੰ।
ਤੇ ਇਹ ਇੰਜਨ ਵੀ ਕਿਰਲੋਸਕਰ ਵਾਲਾ ਹਨਾ।
ਕਿਰਲੋਸਕਰ ਦਾ ਇੰਜਣ ਆ।
ਤੇ ਮੈਨੂੰ ਲੱਗਦਾ ਦਸ ਤੋਂ ਬਾਅਦ ਹੀ ਆਏ ਦੂਜੇ ਇਹਨਾਂ ਦੇ ਆਪਦੇ ਇੰਜਨ, ਦਸ ਤੋਂ ਬਾਅਦ ਆਏ ਹਨਾ।
ਹਾਂ, ਦਸ ਤੋਂ ਬਾਅਦ ਆਇਆ। ਸੱਤ ਦੇ ਵਿੱਚ ਵੀ ਮੈਂ ਨਾ ਕਿਰਲੋਸਕਰ ਹੀ ਆਉਂਦਾ ਸੀ, ਸੱਤ ਤੋਂ ਦਸ ਤੋਂ ਬਾਅਦ ਪਹਿਲਾਂ ਪਹਿਲਾਂ ਵੀ
ਹਾਂ, ਦਸ ਤੋਂ ਪਹਿਲਾਂ ਪਹਿਲਾਂ ਸਾਰੇ ਕਿਰਲੋਸਕਰ ਹੀ ਸੀ।
ਕਿਰਲੋਸਕਰ ਹੀ।
ਤੇ ਇਹ ਸਲੈਂਸਰ ਵੀ ਨਹੀਂ ਬਦਲਿਆ ਇਹਦਾ, ਉਹ ਵੀ ਨਾਲ।
ਨਾ ਨਾ, ਰੀਝ ਨਾਲ ਉਹੀ ਆ, ਕੋਈ ਚੀਜ਼ ਨਹੀਂ ਬਦਲੀ, ਜਿਵੇਂ ਹੈਗਾ ਉਵੇਂ ਹੀ ਆ।
ਵੈਰੀ ਗੁੱਡ ਯਾਰ। ਤੇ ਮੇਰਾ ਵੀ ਰੇਟ ਤੋਂ ਘੁੰਡ ਚੱਕ ਹੁਣ, ਰੇਟ ਦਾ ਕੀ ਹਿਸਾਬ ਕਿਤਾਬ?
ਰੇਟ ਆਪਾਂ ਬਿਲਕੁਲ ਜਾਇਜ਼ ਪੰਜ ਲੱਖ ਲੈ ਲਾਂਗੇ।
ਪੰਜ ਲੱਖ ਦਾ।
ਹਾਂਜੀ,
ਬਾਕੀ ਆਓਗੇ ਤੇ ਮਾਣ ਤਾਣ ਆਪਾਂ ਕਰਾ ਦਾਂਗੇ, ਸਿੱਧੀ ਜਿਹੀ ਗੱਲ ਕਰੋਗੇ ਨਾ?
ਅਮਾਨ ਕਰ ਦਾਂਗੇ ਜੀ, ਕਰ ਦਾਂਗੇ।
ਬਸ ਠੀਕ। ਟਰੈਕਟਰ ਜਮਾਂ ਨਵੀਂ ਕੰਡੀਸ਼ਨ ਆ, ਤੁਹਾਨੂੰ ਇੰਜਨ ਤੋਂ ਉੱਤੋਂ ਵੀ ਵਿਖਾਤਾ, ਇਧਰੋਂ ਵੀ ਵਿਖਾਤਾ, ਐਨ ਟੇਚਾ ਟਰੈਕਟਰ, ਪਿੱਛੋਂ ਵੀ ਓਕੇ ਆ। ਮਗਰਾਟ ਮਗਰੂਟ ਇਹ ਨਹੀਂ ਹੈਗਾ ਵੀ ਟਰੈਕਟਰ ਕਿਤੋਂ ਕੋਈ ਦਾਗੀ ਏ ਜਾਂ ਵਿੰਗਾ ਚਿੱਬਾ। ਜਦੋਂ ਮੈਂ ਦੱਸ ਦਿੱਤਾ ਵੀ ਇੱਕ ਹੱਥ ਚੱਲਿਆ, ਵੀਰ ਨੇ ਦੱਸਿਆ ਲਿੰਕਾਂ ਤੱਕ ਸਾਰਾ ਕੁਝ ਐਨ ਓਕੇ ਆ ਯਾਰ। ਵੀ ਉਹੀ ਗੱਲ ਵੀ ਘਰ ਦਾ ਖੇਤ ਹੀ ਪੰਜ ਸੱਤ ਕਿੱਲੇ ਆਪਦੀ ਜਿਹੜੀ ਵਾਹੀ ਤੇ ਵਾਹ ਕੇ ਤੇ ਬਸ।
ਹਾਂਜੀ ਹਾਂਜੀ, ਪੰਜ ਸੱਤ ਕਿੱਲੇ ਉਹੀ ਵਾਈ ਹੋਏ, ਇਸ ਕੋਈ ਕਿਰਾਇਆ ਨਹੀਂ ਕੀਤਾ, ਕੋਈ ਕੁਛ ਨਹੀਂ ਇਹਦੇ ਨਾਲ।
ਬਸ ਠੀਕ ਹੈ। ਤੇ ਮੇਰਾ ਵੀਰ ਚੱਕ ਲਓ ਫੱਟੇ। ਤੇ ਟਰੈਕਟਰ ਖੜਾ ਮੋਗੇ ਜ਼ਿਲ੍ਹੇ 'ਚ, ਫਿਰੋਜ਼ਪੁਰ ਜ਼ਿਲ੍ਹਾ ਲਾ ਲਓ, ਮੋਗਾ ਲਾ ਲਓ, ਜੀਰੇ ਦੇ ਕੋਲ।
ਜੀਰੇ ਦੇ ਕੋਲੇ।
ਤੇ ਵੀਰ ਦਾ ਨੰਬਰ ਮੈਂ ਡਿਸਪਲੇ ਤੇ ਦੇ ਦੂੰਗਾ।
ਜਿਹੜੇ ਵੀਰ ਨੇ ਆਹ ਵਾਲਾ ਟਰੈਕਟਰ ਲੈਣਾ, ਚੱਕ ਦਿਆ ਜੇ ਫੱਟੇ। ਇਹ ਵੇਖ ਜਾਣਾ, ਮੈਂ ਤੁਹਾਨੂੰ ਦੱਸ ਦਿੱਤਾ, ਮਿਲਣਾ ਨਹੀਂ ਜੇ, ਕਿਉਂਕਿ ਇਹਨੂੰ ਇੱਕ ਤਾਂ ਹੈ ਘਰੇ ਚੱਲਿਆ, ਇੱਕ ਆਉਣ ਦਸ ਮਾਡਲ ਕਿਰਲੋਸਕਰ ਦੇ ਇੰਜਨ ਵਾਲਾ।
ਹੂੰ।
ਤੇ ਮੁੰਡੇ ਅੱਜ ਕੱਲ ਇਹਨੂੰ ਲੱਭਦੇ ਫਿਰਦੇ ਆ, ਲੱਭਦੇ ਤਾਂ ਫਿਰਦੇ ਆ ਵੀ ਹੁਣ ਉਹ ਇੱਕ ਤਾਂ ਇਹਦੀ ਸ਼ੋਅ ਬਦਲ ਗਈ, ਕਈ ਵੀਰਾਂ ਨੂੰ ਆਹ ਵਾਲੀ ਲੁੱਕ ਪਸੰਦ ਆ।
ਤੇ ਹੋਰ। ਹਾਂਜੀ। ਪਸੰਦ ਆ।
ਹੁਣ ਆਪਣੇ ਬੇਲੀਆਂ ਨੂੰ ਵੀ ਬੜੀ ਪਸੰਦ ਹੈ ਹਨਾ ਜੱਗੇ, ਜਦੋਂ ਬੰਦ ਹੋਏ ਉਹ ਕਹਿੰਦੇ ਆਹ ਲੱਭ ਕੇ ਦੇ, ਉਦੋਂ ਲੱਭਿਆ ਨਹੀਂ।
ਹੂੰ। ਆਹ ਲੱਭ ਕੇ।
ਤੇ ਹੁਣ ਇਹਨਾਂ ਨੇ ਚਲੋ ਇਹਨਾਂ ਕੋਲ ਤਾਂ ਆਪਦਾ ਘਰ ਦਾ ਟਰੈਕਟਰ ਸੀ, ਇਹਨਾਂ ਨੇ ਸ਼ੁਰੂ ਤੋਂ ਮੈਨੂੰ ਲੱਗਦਾ ਸਵਰਾਜ ਹੀ ਰੱਖੇ ਹਨਾ, ਹੁਣ ਬਦਲਣਗੇ ਪੈੜੀ ਹੋਣੇ।
ਹੂੰ। ਸਵਰਾਜ। ਹੂੰ।
ਚਲੋ ਵਾਹਿਗੁਰੂ ਗਾਂਹ ਜੋ ਇਹਨਾਂ ਨੂੰ ਚੰਗਾ।
ਚਲੋ ਕੋਈ ਨਹੀਂ। ਹਾਂ।
ਰਿਵਰਸ ਪੀਟੀਓ ਇਹ ਇਹ ਯਾਰ ਇਹਦੇ ਕੋਈ ਝਰੀ ਝੁਰੀ ਦਾ ਵੀ ਚੱਕਰ ਹੁੰਦਾ, ਸੱਚ ਕਹਿਣਾ ਉਹ ਸਹੀ ਆ।
ਨਹੀਂ, ਉਹ ਸਹੀ ਆ।
ਰੋਟਾ ਰਾਟਾਵੇਟਰ ਸਭ ਕੁਝ ਚਲਾਏਗਾ ਨਾ, ਛੇ ਝਰੀ ਹੈ ਨਾ।
ਹਾਂ, ਉਹ ਛੇ ਝਰੀ ਹੋਈ। ਛੇ ਝਰੀ ਆ।
ਇਹ ਵੀ ਕੋਈ ਫੰਡਾ ਆਇਆ ਸੀ ਨਾ ਹਨਾ ਜੱਗੇ?
ਨਹੀਂ, ਪਹਿਲਾਂ ਸੱਤ ਦੇ ਵਿੱਚ ਮੰਨ ਲਾ ਇੱਕੀ ਝਰੀ ਆਉਂਦੀ ਸੀ, ਉਸ ਤੋਂ ਬਾਅਦ ਫਿਰ ਛੇ ਝਰੀ ਆ ਗਈ।
ਹਾਂ, ਛੇ ਝਰੀ ਆ ਗਈ ਹੈ ਨਾ।
ਹਾਂ,
ਵੀ ਇਹ ਤੂੜੀ ਤਾੜੀ ਵਾਲੀ ਮਸ਼ੀਨ ਜੋ ਮਰਜ਼ੀ ਪਾਓ ਸਭ ਕੁਝ ਚਲਾਏਗਾ ਨਾ।
ਜੋ ਮਰਜ਼ੀ ਆ ਸਭ। ਪਰ ਅਸੀਂ ਤਾਂ ਕਦੀ ਤੂੜੀ ਵਾਲਿਆਂ ਦੇ ਚਲਾਈ ਨਹੀਂ, ਬਸ ਵਾਹੀ ਦਾ ਹਲ ਤਵੀਆਂ ਹੀ ਬਸ।
ਲਓ ਜੀ, ਹਾਲ ਤਾਂ ਵੀ ਹਾਲ ਤਾਂ ਵੀ ਸੁਹਾਗਾ।
ਹਾਂ,
ਤੂੜੀ ਵਾਲੀ ਮਸ਼ੀਨ ਇੱਥੇ ਚੱਲੀ ਨਹੀਂ ਗੀ।
ਨਾ ਚੱਲੀ ਨਹੀਂ।
ਫਿਰ ਤਾਂ ਯਾਰ ਜਮਾਂ ਬ੍ਰਾਂਡ ਨਿਊ ਕੰਡੀਸ਼ਨ ਆ। ਫਿਰ ਟਰੈਕਟਰ ਦਾ ਕਿੱਥੇ ਜ਼ੋਰ ਜ਼ਾਰ ਲੱਗਾ ਹੋਣਾ। ਇਹ ਤਾਂ ਜਿਹੜੇ ਵੀਰ ਨੇ ਲੈ ਕੇ ਆਣਾ ਨਵਾਂ ਸਮਝ ਕੇ ਜਾਵੇ।
ਨਾ, ਬਿਲਕੁਲ ਹੀ। ਹੋਰ।
ਇਹਦਾ ਵੀਰੇ ਟਰੈਕਟਰ ਦਾ ਜਿਵੇਂ ਆਪਾਂ ਚਲਾ ਲੈਂਦੇ ਸੈਂਤੀ ਸੌ ਘੰਟਾ ਹਨਾ, ਹੁਣ ਇਹ ਚੱਲ ਗਿਆ, ਤੈਨੂੰ ਲੱਗਦਾ ਵੀ ਕਲੱਚ ਦਾ ਕੋਈ ਮਾੜਾ ਮੋਟ ਜਾਂ ਕੋਈ ਲਿਫਟ ਦਾ ਕੋਈ ਲੱਗਦਾ ਵੀ ਪ੍ਰੈਸ਼ਰ ਪ੍ਰੂਸ਼ਰ ਘੱਟ ਜਾਂ ਕੁਛ ਇਦਾਂ ਦਾ?
ਹਾਂਜੀ ਹਾਂਜੀ। ਨਹੀਂ, ਸਾਨੂੰ ਵੈਸੇ ਕੁਛ ਨਹੀਂ ਲੱਗਾ, ਲਿਫਟ ਵੀ ਵਧੀਆ ਕ- ਮਤਲਬ ਸਹੀ ਚੱਕਦਾ, ਕਲੱਚ ਪਲੇਟ ਵੀ ਉਵੇਂ ਬਿਲਕੁਲ ਉਵੇਂ ਆ ਜੀ।
ਜੋ ਨਵਾਂ ਲਿਆਂਦਾ ਸੀ ਵੀ ਉਵੇਂ ਹੀ ਆ ਸਾਰਾ ਕੁਝ, ਵੀ ਜਿਹੜਾ ਜ਼ਿਮੀਂਦਾਰ ਇਹਨੂੰ ਲੈ ਕੇ ਜਾਏਗਾ ਐਂ ਤਾਂ ਨਹੀਂ ਵੀ ਜਾ ਕੇ ਕੋਈ ਰਿਪੇਅਰ ਕੱਢੂ।
ਹੂੰ। ਨਾ, ਸਾਡੇ ਹਿਸਾਬ ਦੇ ਨਾਲ ਤਾਂ ਸਹੀ ਚੱਲਦਾ ਇਸ ਟਾਈਮ ਦੇ ਵਿੱਚ, ਲਿਫਟ ਵੀ ਸਹੀ ਕੰਮ ਕਰਦੀ ਆ, ਕਲੱਚ ਵੀ ਸਹੀ ਆ, ਸਾਰਾ ਓਕੇ ਆ ਕੋਈ ਬਿਲਕੁਲ ਹੀ।
ਓਕੇ, ਐਨ ਨਵਾਂ ਹੈ। ਆਹ ਚੀਜ਼ ਵੇਖੀ ਜੱਗੇ, ਆ ਕੱਲੇ ਸਵਰਾਜ ਦੇ ਆਹ ਚੀਜ਼ ਆਉਂਦੀ ਹੈ ਨਾ, ਜਿਹਦੇ ਜਿੰਦਾ ਲਾਉਂਦੇ ਹੁੰਦੇ ਆ।
ਹੂੰ।
ਇੱਥੋਂ ਡਰ ਰਹਿੰਦਾ ਹੁੰਦਾ ਨਾ ਕੁਝ ਪਾਉਣ ਦਾ।
ਆਹੋ, ਪਾਉਣ ਦਾ ਵੀ ਪਾ ਨਾ ਦੇਵੇ ਮਿੱਟੀ ਚ ਕਿਤੇ।
ਦੂਜੇ ਟਰੈਕਟਰਾਂ ਦੇ ਇਹ ਸਿਸਟਮ ਆਉਂਦਾ ਕਿ ਨਹੀਂ?
ਨਹੀਂ, ਦੂਜਿਆਂ ਦੇ ਮਨ ਨਹੀਂ ਆਉਂਦਾ।
ਮੇਰਾ ਤਾਂ ਉਹਦਾ ਢੱਕਣ ਢੁੱਕਣ ਆ ਹਨਾ।
ਹਾਂ।
ਯਾਰ ਸਵਰਾਜ ਨੇ ਆਹ ਕੰਮ ਬੜਾ ਪੱਕਾ ਦਿੱਤਾ ਵੀ ਜਿੰਦਾ ਲਾ ਲਵੇ ਤੂੰ, ਪੱਕਾ ਹੀ ਕੰਮ ਆ ਹਨਾ।
ਹੂੰ। ਪੱਕਾ ਹੀ ਪੱਕਾ ਹੀ। ਇਹ ਵੀ ਪਹਿਲੇ ਮਾਡਲਾਂ 'ਚ, ਹੁਣ ਮੇਰੇ ਹਿਸਾਬ ਨਾਲ ਨਹੀਂ ਆਉਂਦਾ ਇਹ।
ਹੁਣ ਤਾਂ ਮੈਨੂੰ ਲੱਗਦਾ ਇਹਦੇ ਵੀ ਸ਼ਾਇਦ ਉਹਨਾਂ ਹੋਰ ਕੁਝ ਦਿੱਤਾ ਹੋਣਾ।
ਨਹੀਂ ਹੈ। ਹਾਂ।
ਤੇ ਇਹਦੀਆਂ ਸਰਵਿਸਾਂ ਸਰਵਿਸਾਂ ਸਾਰੀਆਂ ਏਜੰਸੀ ਚੋਂ ਹੀ ਹੋਈਆਂ ਨਾ।
ਆਹ ਏਜੰਸੀ 'ਚ ਹੋਈਆਂ।
ਬਸ ਠੀਕ ਹੈ। ਤੇ ਕਲੱਚ ਵੀ ਤੁਹਾਨੂੰ ਆਪਾਂ ਇਹ ਤਾਂ ਪਤਾ ਲੱਗ ਹੀ ਜਾਣਾ,
ਹੂੰ, ਨਹੀਂ, ਕਲੱਚ ਬਿਲਕੁਲ ਸਹੀ ਹੈ।
ਓਕੇ ਆ ਕੰਮ। ਤੇ ਲਿਫਟ ਵੀ ਓਕੇ ਆ, ਸਾਰਾ ਕੁਛ ਐ ਟਿਚ ਆ ਵੀ ਭਾਰਾ ਇੰਪਲੀਮੈਂਟ ਜਿਵੇਂ ਸੁਪਰ ਸੁਪਰ ਸੀਡਰ ਹੁਣ ਚੱਕਦੇ ਆ। ਇਹਦੇ ਮਗਰ ਸੁਪਰ ਸੀਡਰ ਕਦੀ ਪਾਇਆ ਕਿ ਨਹੀਂ?
ਹਾਂਜੀ। ਨਹੀਂ ਨਹੀਂ, ਪਾਇਆ ਨਹੀਂ।
ਨਹੀਂ ਪਾਇਆ ਇਹਦੇ ਮਗਰ ਕਦੀ।
ਨਹੀਂ ਨਹੀਂ, ਨਾ, ਕਦੇ ਵੀ ਨਹੀਂ।
ਪਤੰਦਰੋਂ ਕੱਲੇ ਹਲ ਤਵੀਆਂ ਤੇ ਰੱਖਿਆ ਜੇ,
ਕੱਲੇ ਹਾਲ ਤਵੀਆਂ ਸੁਹਾਗਾ ਬਸ, ਲੋੜ ਹੀ ਨਹੀਂ ਪਈ ਅਜੇ ਤੱਕ।
ਤਾਂ ਹੀ ਇਹ ਨਵੇਂ ਵਰਗਾ ਪਿਆ।
ਹੂੰ। ਹੋਰ।
ਹੱਲੇ ਟਰੈਕਟਰ ਧੋਤਾ ਨਹੀਂ ਗਾ, ਖੇਤ ਚੋਂ ਉਵੇਂ ਲਿਆਂਦਾ ਤੇ ਵੀਰ ਨੇ।
ਇਹ ਤਾਂ ਖੇਤਰੋਂ ਇਹ ਬੀਜ ਕੇ ਕਣਕ ਆਏ ਆ ਤੇ ਉਵੇਂ ਲੈ ਜਾਂਦਾ।
ਹੂੰ, ਉਵੇਂ ਜੋ ਮਿੱਟੀ ਧੂੜ ਉਵੇਂ ਇਹਨੂੰ ਧੋਤਾ ਨਹੀਂ ਹੱਲੇ।
ਹੂੰ, ਉਵੇਂ ਉਵੇਂ। ਨਾ ਨਾ।
ਤੇ ਜਦੋਂ ਇਹਨੂੰ ਧੋ ਸਵਾਰ ਦਿੱਤਾ ਤੇ ਫੇਰ ਇਹਦਾ ਰੰਗ ਰੂਪ ਹੋਰ ਉਹਦੇ ਨਿਖਰ ਆਉਣਾ।
ਇਹ ਤਾਂ ਲਿਸ਼ਕ ਪੈਣਾ ਇਹਦਾ।
ਹਾਂ, ਟਰੈਕਟਰ ਜਮਾਂ ਐਨ ਕੋਕਾ ਪੀਸ ਆ ਮੇਰਾ ਵੀਰ। ਤੇ ਆਹ ਛਤਰੀ ਨਾਲ ਹੀ ਦੇਣੀ ਆ।
ਨਾਲ ਹੀ ਦੇਵਾਂਗੇ।
ਤੇ ਯਾਰ ਤੁਹਾਨੂੰ ਸ਼ੌਂਕ ਸ਼ੌਂਕ ਨਹੀਂ ਆਇਆ ਇੱਥੇ ਫਾਈਬਰ ਫੂਬਰ ਵਾਲੀ ਛਤਰੀ ਜੋ ਏਜੰਸੀ ਚੋਂ ਲਿਆਂਦਾ ਇਹ ਪਤੰਦਰੋਂ ਉਵੇਂ ਹੀ ਚਲਾਈ ਗਏ ਜੀ।
ਉਵੇਂ ਹੀ ਉਵੇਂ ਹੀ।
ਜੇ ਕਦੇ ਐਵੇਂ ਨਹੀਂ ਸੋਚਿਆ ਵੀ ਹੁਣ ਅੱਜ ਕੱਲ੍ਹ ਜਿਵੇਂ ਦੌਰ ਚੱਲਿਆ ਮੁੰਡਿਆਂ ਖੁੰਡਿਆਂ ਦਾ ਵੀ ਮੋਡੀਫਾਈ ਕਰ ਲਈਏ, ਆਹ ਕਰ ਲਈਏ, ਉਹ ਕਰ, ਕਦੇ ਦਿਮਾਗ 'ਚ ਆਈ ਗੱਲ ਕਿ ਨਹੀਂ?
ਹੂੰ। ਉਹ ਨਹੀਂ, ਲੋੜ ਹੀ ਨਹੀਂ ਹੈ ਕੰਨ ਤੋਂ ਐਵੇਂ ਕਰਨਾ, ਜਦੋਂ ਸਹੀ ਚੱਲਦਾ ਪਿਆ ਤੇ।
ਵਧੀਆ ਜ਼ੋਰ ਲਾਉਂਦਾ।
ਬਿਲਕੁਲ।
ਇੱਕ ਸਵਰਾਜ ਦੀ ਆਦਤ ਆ ਨਾ, ਇਹ ਮਰਦਾ ਮਰਦਾ ਵੀ ਜ਼ੋਰ ਲਾ ਜਾਂਦਾ
ਬਿਲਕੁਲ।
ਹੈਗਾ ਨਾ ਸਵਰਾਜ 'ਚ ਇਹ ਗੁਣ, ਕਿਉਂਕਿ ਇਹਦੇ ਉਹ ਪਿਸਟਨ ਸਾਈਜ਼ ਜੋ ਵੀ ਬੋਰ ਦਾ ਹਿਸਾਬ ਕਿਤਾਬ ਆ, ਇਹ ਇਹ ਖੂਬੀ ਇਕੱਲੇ ਸਵਰਾਜ 'ਚ ਹੀ ਆ ਵੀ ਜਦੋਂ ਐਨ ਪੰਜ ਸੌ ਚੱਕਰਾਂ ਤੇ ਵੀ ਆ ਗਿਆ, ਇਹਨੇ ਫੇਰ ਉੱਠ ਪੈਣਾ।
ਹੂੰ, ਹੈਗਾ ਹੈਗਾ। ਹੂੰ। ਸਵਰਾਜ ਸਵਰਾਜ ਬਿਲਕੁਲ। ਆ ਗਿਆ, ਇਹਨੇ ਫਿਰ ਉੱਠ ਪੈਣਾ, ਫਿਰ ਉੱਠ ਪੈਣਾ।
ਦੂਜੇ ਪੰਜ ਸੌ ਤੇ ਆ ਗਏ, ਉਹ ਬੰਦ ਹੋ ਜਾਂਦੇ ਆ।
ਤੇ ਉਹ ਬੰਦ ਹੋ ਜਾਂਦੇ ਆ।
ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ ਮੇਰਾ ਵੀਰ, ਉਹਨਾਂ ਦਾ ਆਪਦਾ ਤਰੀਕਾ ਹੈ, ਉਹ ਆਪੋ ਆਪਣੇ ਹਿਸਾਬ ਦੇ ਹੁੰਦੇ ਟਰੈਕਟਰ ਸਾਰੇ।
ਬਿਲਕੁਲ।
ਇੱਧਰ ਸਾਰੇ ਸਵਰਾਜ ਹੀ ਆ, ਉਹ ਵੀ ਵਿਖਾ ਦੇ ਜੱਗੇ, ਉਹ ਖੜਾ ਇੱਕ ਹੋਰ ਸਵਰਾਜ।
ਹੂੰ, ਉਹ ਵੀ ਉੱਧਰ ਵੀ ਖੜਾ ਸਭ।
ਇੱਧਰ ਸਾਰੇ ਸਵਰਾਜ ਹੀ ਚੱਲਦੇ ਨੇ, ਜਿੰਨੇ ਵੀ ਨੇ ਨਾ ਸਾਰੇ ਸਵਰਾਜ ਹੀ ਆ ਇੱਧਰ।
ਬਿਲਕੁਲ।
ਇਹ ਤਾਂ ਜਿ- ਜਿੱਥੇ ਵੀ ਦੂਰ ਦੂਰ ਨਿਗਾਹ ਜਾਈ ਹੁਣ ਉੱਥੇ ਸੇਵਾ ਦੇ ਜਿਹੜੇ ਚੱਲਦੇ ਪਏ, ਉੱਥੇ ਵੀ ਸਵਰਾਜ ਹੀ ਨੇ ਜ਼ਿਆਦੇ।
ਆ ਸਵਰਾਜ ਹੀ ਚੱਲਦੇ ਪਏ ਜ਼ਿਆਦੇ।
ਤੁਹਾਡੇ ਏਰੀਏ 'ਚ ਹੁਣ ਆ ਕੇ ਵੀ ਚੇਂਜ ਕਰਨ ਲੱਗੇ ਮੈਨੂੰ ਲੱਗਦਾ ਹਨਾ ਟਰੈਕਟਰ।
ਆ ਹੁਣ ਹੀ ਚੇਂਜ ਕਰਨ ਲੱਗੇ ਜੀ, ਕਿਉਂਕਿ ਹੁਣ ਮੰਨ ਲਾ ਵੀ ਜਿਸ ਤਰ੍ਹਾਂ ਪਰਾਲੀ ਦਾ ਕੋ ਸੁਪਰ ਸੀਡਰ ਵਗੈਰਾ ਚੱਲਦੇ ਆ, ਉਹਦੇ ਕਰਕੇ ਹੁਣ ਮੰਨ ਲਾ ਟਰੈਕਟਰ ਵੱਡਾ ਲੈਂਦਾ।
ਹਾਂ ਹਾਂ, ਇਹ ਇਹ ਵੀ ਆ ਗਿਆ ਵੈਸੇ ਹੁਣ ਵਾਲਾ। ਵੇਖਿਆ ਸਵਰਾਜ ਕਿ ਨਹੀਂ ਹੁਣ ਵਾਲਾ ਵੇਖਿਆ?
ਆ ਹੁਣ ਇਹ ਵੀ ਆ ਗਿਆ ਪ੍ਰੋਟੈਕ, ਪ੍ਰੋਟੈਕ ਉਹ ਵੀ ਆ ਗਿਆ।
ਹਾਂ, ਬੜਾ ਕੈਮ ਕੱਢਿਆ ਪਤੰਦਰਾਂ ਨੇ, ਉਹ ਸਿਰਾ ਲਾਤਾ ਉਹ ਵੀ।
ਹੂੰ।
ਤੇ ਇਹ ਦੇ ਕੇ ਕਿਹੜਾ ਲਿਆਉਣਾ ਹੁਣ?
ਇਹ ਦੇ ਕੇ ਵੇਖਦੇ ਆ, ਜਾਂ ਜੌਂਡੀਅਰ ਲਿਆਵਾਂਗੇ ਜਾਂ ਫਿਰ ਪ੍ਰੋਟੈਕ ਲਿਆਵਾਂਗੇ।
ਅੱਛਾ, ਜਾਂ ਪ੍ਰੋਟੈਕ ਲਿਆਓਗੇ।
ਹਾਂ,
ਇਹ ਇੱਕ ਤੁਹਾਨੂੰ ਸਵਰਾਜ ਬ੍ਰਾਂਡ ਕਿਵੇਂ ਲੱਗਿਆ ਵੀ ਤੁਹਾਡੇ ਏਰੀਆ ਜਿਵੇਂ ਜ਼ਿਆਦਾ ਚੱਲਦਾ
ਬਹੁਤ ਵਧੀਆ।
ਵੀ ਇੰਨੇ?
ਸਾਡੇ ਹਿਸਾਬ ਦੇ ਨਾਲ ਤਾਂ ਵਧੀਆ, ਮਤਲਬ ਜਿਵੇਂ ਡੀਜ਼ਲ ਵੀ ਬਹੁਤ ਘੱਟ ਖਾਂਦਾ ਦੂਜੇ ਟਰੈਕਟਰਾਂ ਨਾਲੋਂ, ਤੇ ਉਵੇਂ ਵੀ ਇਹਦਾ ਜਿਹੜਾ ਜੌਂਡੀਅਰ ਵੀ ਹੈਗਾ,
ਹੂੰ, ਤੁਹਾਡੇ ਕੋਲ ਜੌਂਡੀਅਰ ਵੀ ਹੈਗਾ ਮੈਨੂੰ ਲੱਗਦਾ, ਉਹਦੇ ਨਾਲੋਂ ਇਹਦਾ ਖਰਚਾ ਘੱਟ ਆ ਨਾ?
ਬਹੁਤ ਘੱਟ ਆ, ਬਹੁਤ ਘੱਟ ਆ।
ਬਹੁਤ ਘੱਟ ਆ ਹਨਾ? ਉਹ ਭਰਦਾ ਘੁੱਟਾਂ।
ਉਹ ਤਾਂ ਘੁੱਟਾ ਭਰਦਾ, ਉਹ ਤਾਂ ਵੇਖੇ ਨਾ ਫਿਰ ਟੈਂਕੀ ਭਰ ਕੇ।
ਮੇਰੇ ਵੀਰ ਯਾਰ ਐ ਨਾ ਕਿਹਾ ਜਾ ਰਿਹਾ, ਇੱਕ ਵੀਡੀਓ 'ਚ ਮੈਂ ਕਹਿ ਦਿੰਦਾ ਵੀ ਯਾਰ ਆਪੋ ਆਪਣਾ ਸਿਸਟਮ ਹੁੰਦਾ, ਹਿਸਾਬ ਕਿਤਾਬ ਹੁੰਦਾ ਨਾ, ਉਹਨੇ ਘੱਟ ਖਾਂਦਾ, ਆਪਾਂ ਘੱਟ ਹੀ ਕਹਿਣਾ ਯਾਰ।
ਹਾਂ, ਘੱਟ ਕਹਿਣਾ ਉਹਨੇ ਕੰਮ ਦੇ ਹਿਸਾਬ ਨਾਲ ਹੈ ਨਾ।
ਹੂੰ,
ਜੇ ਮੰਨ ਲਓ ਕੰਮ ਵੀ ਵੱਧ ਕਰਦਾ ਇਹ, ਉਹਨਾਂ ਕੰਮ ਵੀ ਘੱਟ ਕਰਦਾ ਉਸ ਹਿਸਾਬ ਨਾਲ।
ਹਾਂ ਹਾਂ, ਉਹਦੀਆਂ ਤਿੰਨ ਸਪੀਡਾਂ ਆ ਗਈਆਂ ਤੇ ਇੱਕ ਫੋਰ ਬਾਈ ਫੋਰ ਆ, ਉਹਦੇ ਅਗਲੇ ਚੱਕੇ ਘਮਾਉਣ ਨੂੰ ਜ਼ੋਰ ਤਾਂ ਲੱਗਣਾ ਹੀ ਹੈ।
ਥ੍ਰੀ ਸਪੀਡਾਂ ਆ ਗਈਆਂ, ਫੋਰ ਫੋਰ ਬਾਈ ਆ ਗਿਆ, ਜ਼ੋਰ ਤੇ ਲੱਗਣਾ।
ਤੇ ਕੋਈ ਨਹੀਂ, ਤੁਸੀਂ ਬਣਾਓ ਸਲਾਹ, ਵਾਹਿਗੁਰੂ ਮਿਹਰ ਕਰੇ ਤੁਹਾਨੂੰ ਨਵਾਂ ਟਰੈਕਟਰ ਆਵੇ, ਕੋਈ ਨਹੀਂ ਉਦੋਂ ਫਿਰ ਵੀਡੀਓ ਬਣਾਵਾਂਗੇ।
ਵਾਹ, ਸਹੀ ਹੈ ਜੀ,
ਤੇ ਚੱਕ ਦੋ ਫੱਟੇ ਮੇਰੇ ਵੀਰ। ਇਹ ਤੁਹਾਨੂੰ ਦੱਸਤਾ, ਇਹਨਾਂ ਦੇ ਏਰੀਏ 'ਚ ਨਾ ਵੈਸੇ ਵੀ ਟਰੈਕਟਰ ਵਿਕ ਜਾਂਦਾ। ਅਸੀਂ ਤਾਂ ਉਹੀ ਸ਼ੌਂਕ ਨੂੰ ਜਿਵੇਂ ਲਾ ਲਾ ਇੱਥੇ ਹੁਣ ਖੜੇ ਸੀ ਤੇ ਵੀਰ ਨੇ ਨਾਲ ਲਿਆ ਵੀ ਟਰੈਕਟਰ ਵੇਚਣਾ, ਤੇ ਵੀਰ ਕਹਿੰਦਾ ਵੀ ਤੇਰਾ ਪੇਜ ਆ ਪਾ ਦਈਏ। ਮੈਂ ਕਿਹਾ ਚੱਲ ਪਾ ਦਿੰਨੇ ਆ, ਆਪਣਾ ਕਿਹੜਾ ਜ਼ੋਰ ਲੱਗਦਾ। ਆ ਲਾਈਟਾਂ ਲੂਟਾਂ ਨਾਲ ਦੀਆਂ ਹੀ ਨਾ,
ਬਿਲਕੁਲ ਨਾਲ ਦੀਆਂ ਜੀ, ਓਕੇ।
ਜੋ ਵੀ ਹਿਸਾਬ ਕਿਤਾਬ ਹੁੰਦਾ ਹੈ ਨਾ, ਉੱਤੇ ਬ੍ਰਾਂਡ ਵੀ ਲਿਖਿਆ, ਦੋਵੇਂ ਇੱਕੋ ਜਿਹੇ ਨੇ ਹਨਾ, ਇਹ ਨਹੀਂ ਹੈਗਾ ਵੀ ਬਦਲਿਆ ਕੁਛ, ਸਭ ਕੁਝ ਨਾਲ ਦਾ।
ਜੋ ਵੀ ਹੈ ਲੋਗੋ ਲੱਗਿਆ ਸਭ ਕੁਛ। ਨਾ ਨਾ
ਬਾਕੀ ਮੈਂ ਟਰੈਕਟਰ ਦੀਆਂ ਕੀ ਤੁਹਾਨੂੰ ਗੱਲਾਂ ਦੱਸਾਂ, ਉਹ ਗੱਲ ਵੀ ਗੱਲ ਖਿੱਚਣ ਨੂੰ ਜਿੰਨੀ ਮਰਜ਼ੀ ਖਿੱਚ ਲਈਏ ਵੀ ਪੰਜ ਸੱਤ ਕਿੱਲਿਆਂ ਤੈਨੂੰ ਹੋਣਾ ਵੀ ਕੀ ਸੀ।
ਨਾ, ਪੰਜ ਸੱਤ ਕਿੱਲੇ ਬਸ ਇਹੀ ਕਣਕ ਝੋਨਾ ਹੀ ਬੀਜਦੇ ਨੇ, ਹੋਰ ਤਾਂ ਕੋਈ ਨਹੀਂ।
ਹੁਣ ਆ ਕੇ ਇੰਪਲੀਮੈਂਟ ਬਦਲਿਆ ਤੇ ਹੁਣ ਤੁਸੀਂ ਟਰੈਕਟਰ ਬਦਲਣਾ ਹਨਾ, ਨਹੀਂ ਤੇ ਲੋੜ ਨਹੀਂ ਸੀ।
ਹਾਂ, ਹੁਣ ਟਰੈਕਟਰ ਬਦਲਦਾ ਬਸ, ਨਹੀਂ ਤੇ ਲੋੜ ਨਹੀਂ।
ਜੇ ਉਹੀ ਹਾਲਤਾਂ ਵੀ ਹੁੰਦੀਆਂ, ਪਰਾਲੀ ਨੂੰ ਅੱਗ ਲੱਗਦੀ ਹੁੰਦੀ ਫਿਰ ਇਹ ਹੱਲੇ ਵੀ ਚੱਲਦਾ ਸੀ।
ਫਿਰ ਚੱਲਦਾ ਸੀ, ਫਿਰ ਤਾਂ ਚੱਲੀ ਜਾਣਾ ਸੀ।
ਮੇਰੇ ਹਿਸਾਬ 'ਚ ਗਾਂ ਇਹਦੇ ਜਵਾਕਾਂ ਨੇ ਵੀ ਚਲਾ ਲੈਣਾ ਸੀ
ਬਿਲਕੁਲ ਬਿਲਕੁਲ ਚਲਾ ਲੈਣਾ ਸੀ।
ਹਨਾ, ਤੇ ਪਰਾਲੀ ਦਾ ਬਣ ਗਿਆ।
ਇਹ ਤਾਂ ਮਸਲਾ ਹੁਣ ਪਰਾਲੀ ਦਾ ਬਣ ਗਿਆ ਵੀ ਉਹਦੇ ਸਾਂਭ ਸੰਭਾਲ ਨਹੀਂ ਹੁੰਦੀ ਪਰ ਤੇ ਨਹੀਂ ਤੇ ਟਰੈਕਟਰ ਪਹਿਲਾਂ ਚੱਲਦਾ ਰਿਹਾ।
ਹਾਂ, ਪਹਿਲਾਂ ਚੱਲਦਾ ਹੀ ਰਿਹਾ, ਉਹੀ ਤਾਂ ਗੱਲ ਹੈ ਵੀ ਇਹਨੂੰ ਕੀ ਹੋਣਾ ਸੀ।
ਹੂੰ।
ਯਾਰ ਆਹ ਸਾਡੀ ਪਰਾਲੀ ਦਾ ਹੱਲ ਕਰ ਦਿਓ ਯਾਰ, ਬੜੇ ਜ਼ਿਮੀਂਦਾਰਾਂ ਨੂੰ ਨਾ ਫਿਰ ਕਹਿ ਦਿੰਦੇ, ਕਈ ਵੀਰ ਕਹਿ ਦਿੰਦੇ ਜ਼ਿਮੀਂਦਾਰ ਐਡੇ ਟਰੈਕਟਰ ਕਾਹਤੋਂ ਲੈਂਦੇ ਆ।
ਹੂੰ। ਕਾਂ ਤੋਂ ਲੈਂਦੇ, ਮਜਬੂਰੀ ਆ।
ਯੱਬ ਤਾਂ ਹੁਣ ਸਾਰਾ ਮਜਬੂਰੀ ਦਾ ਹਨਾ।
ਹੂੰ, ਪਰ ਮਜਬੂਰੀ ਆ।
ਤੁਹਾਡੇ ਵੱਲ ਵੀ ਨਹੀਂ ਅੱਗ ਲੱਗੀ?
ਨਾ, ਸਾਡੇ ਜਮਾ ਨਹੀਂ ਲੱਗੀ।
ਜਮਾਂ ਹੀ ਨਹੀਂ ਲੱਗੀ? ਕੋਈ ਸ਼ਾਮ ਨੂੰ ਪੰਜ ਪੁੰਜ ਵਜੇ ਜਾਂ ਕਿਸੇ ਨੇ?
ਉਹ ਕਿਸੇ ਵਿਰਲੇ ਘਰ ਨੇ ਲਾਈ ਹੋਣੀ।
ਸਖਤੀ ਬੜੀ ਕੁੜੀ ਹੈ, ਸਖਤੀ ਬੜੀ, ਪਤਾ ਨਹੀਂ ਕਿਹੜੇ ਕਿਹੜੇ ਲਾਇਸੈਂਸ ਕਹਿੰਦੇ ਕੈਂਸਲ ਕਰ ਦੇਣੇ, ਸਾਰਾ ਕੁਝ ਹੀ ਕਰ ਦੇਣਾ ਕੈਂਸਲ, ਗੱਡੀਆਂ ਦੀਆਂ ਆਰਸੀਆਂ ਇੱਧਰ ਉੱਧਰ ਸਭ ਕੁਝ ਚੱਕ ਦੇਣੇ ਵੱਟੇ।
ਹੂੰ, ਬਹੁਤ ਸਖਤੀ ਨਾ ਕਰ। ਹੂੰ। ਕਰਦੇ ਨੇ ਬਿਲਕੁਲ। ਸਹੀ ਗੱਲ ਆ। ਹੂੰ।
ਪਤੰਦਰੋਂ ਪਿਛਲੀ ਲਾਈਟ ਵੀ ਨਾਲ ਦੀ ਸਾਂਭੀ ਫਿਰਦੇ ਸੀ ਮੈਨੂੰ ਲੱਗਦਾ ਹਨਾ।
ਨਾਲ ਦੀ ਨਾਲ ਦੀ।
ਲੈ ਜਾਣ ਤੇ ਇਹਦੀ ਸ਼ੋਅ ਨਹੀਂ ਲਾਈ ਯਾਰ, ਜਿਵੇਂ ਲਾ ਦਿੰਦੇ ਹੁੰਦੇ, ਪਰ ਤੁਸੀਂ ਤੂੜੀ ਵਾਲੇ ਤੇ ਚਲਾਇਆ ਹੀ ਨਹੀਂ ਤੇ।
ਨਹੀਂ, ਅਸੀਂ ਤੂੜੀ ਤੇ ਚਲਾਇਆ ਹੀ ਨਹੀਂ ਨਾ। ਜੇ ਤੂੜੀ ਤੇ ਚਲਾਉਂਦੇ ਫਿਰ ਹੀ ਲਾਉਣ ਦੀ ਲੋੜ ਪੈਣੀ ਸੀ।
ਹੂੰ,
ਤੂੜੀ ਤੇ ਚਲਾਇਆ, ਸਾਨੂੰ ਲੋੜ ਹੀ ਨਹੀਂ ਪਈ।
ਗੱਲ ਤੇਰੀ ਰਾਈਟ ਏ। ਸਵਰਾਜ ਦੇ ਫਿਲਟਰ, ਉਹੀ ਗੱਲ ਵੀਰ ਦੀ ਸਰਵਿਸ ਸਰਵਿਸ ਜੋ ਕਰਾਉਂਦੇ ਰਹੇ ਸਭ ਕੰਪਨੀ ਚੋਂ ਹੀ ਹੋਈ ਆ।
ਉਹ ਸਭ ਕੰਪਨੀ।
ਹਲੇ ਤੱਕ ਆਹ ਵਾਲੇ ਸਟਿੱਕਰ ਵੀ ਨਹੀਂ ਲੱਥੇ, ਭਾਵੇਂ ਦਸ ਮਾਡਲ ਆ ਭੈੜੀ ਨਾ ਆਵੇ।
ਉਹ ਵੀ ਆ, ਬੈਟਰੀ ਬਾਕਸ ਇਹਦੇ ਵੀ ਉਹ।
ਹੂੰ, ਬਾ ਟਰੈਕਟਰ ਜਿਵੇਂ ਉਹਨੇ ਖੇਤੀ ਕੀਤੀ ਤੇ ਆਦਾ ਰੋਕਤਾ ਵਾ, ਚੜ੍ਹਦੀ ਕਲਾ ਹਨਾ। ਇਹਦੇ ਉਦੋਂ ਹੀ ਸਾਹ ਨਹੀਂ ਸੀ ਆਉਂਦਾ ਐਡਜਸਟੇਬਲ, ਉਦੋਂ ਆ ਹੀ ਆਉਂਦਾ ਸੀ, ਉਦੋਂ ਸਿੱਧਾ ਹੀ ਆਉਂਦਾ ਸੀ।
ਇਹ ਸਿੱਧਾ ਹਿੱਸਾ ਹੀ ਆਉਂਦਾ। ਹੂੰ।
ਅਲਟਰਨੇਟਰ ਵੀ ਨਾਲ ਦਾ, ਸਲਫ ਸੁਲਫ ਸਭ ਕੁਝ।
ਨਾਲ ਦਾ ਨਾਲ ਦਾ ਹੀ। ਸਭ ਨਾਲ ਦਾ ਹੀ।
ਹੁਣ ਮੈਂ ਪੀਟੀਓ ਦਾ ਕੀ ਪੁੱਛਾਂ, ਰਿਵਰਸ ਪੀਟੀਓ ਜਦੋਂ ਤੂੜੀ ਵਾਲੀ ਚਲਾਈ ਨਹੀਂ, ਰਿਵਰਸ ਪੀਟੀਓ ਵੀ ਨਹੀਂ ਵਰਤੀ, ਗੇਅਰ ਹੀ ਨਹੀਂ ਵਰਤਿਆ ਹੋਣਾ ਮੈਨੂੰ ਲੱਗਦਾ।
ਨਾ ਨਾ, ਵਰਤੇ ਨਹੀਂ, ਤੂੜੀ ਵਾਲੇ ਤੇ ਚਲਾਈ ਨਹੀਂ, ਵਰਤਣਾ ਕੀ ਸੀ।
ਹੂੰ, ਤੇ ਇਹਦੇ ਅਗਲੇ ਸਪੈਂਡਲ ਸਪੁੰਡਲ ਸਭ ਕੁਝ
ਨਾਲ ਦੇ ਬਿਲਕੁਲ ਹੀ।
ਨਾਲ ਦੇ ਹੀ ਹੈ।
ਨਾਲ ਦੇ।
ਲਓ ਜੀ ਮੇਰਾ ਵੀਰ, ਸਵਰਾਜ ਨੂੰ ਪਿਆਰ ਕਰਨ ਵਾਲੇ ਚੱਕ ਦੋ ਫੱਟੇ। ਵੀਰ ਦਾ ਨੰਬਰ ਡਿਸਪਲੇ ਤੇ ਦਿੱਤਾ ਹੋਇਆ। ਮੁੱਕ ਦੀ ਗੱਲ ਕੀ ਆ ਵੀ ਇੱਕ ਤਾਂ ਕਿਰਲੋਸਕਰ ਦੇ ਇੰਜਨ ਵਾਲਾ, ਸਿੱਧੀ ਜੀ ਗੱਲ ਆ, ਦਸ ਮਾਡਲ ਆ, ਨਵੀਂ ਕੰਡੀਸ਼ਨ ਜਿਹਨੂੰ ਆਪਾਂ ਕਹਿ ਸਕਦੇ ਹਾਂ। ਤੇ ਮੇਰੇ ਵੀਰ ਐਵੇਂ ਨਾ ਕਿਹਾ ਜੇ ਯਾਰ ਵੀ ਜਿਵੇਂ ਹੁਣ ਨਾ ਕਈ ਥਾਵਾਂ ਤੋਂ ਚੀਜ਼ ਜਦੋਂ ਪੁਰਾਣੀ ਹੁੰਦੀ ਹੈ, ਆ ਵੇਖੀ ਜੇ ਇੱਥੋਂ ਕਦੇ ਆਹ ਜਗ੍ਹਾ ਤੋਂ ਮਾੜੇ ਮੋਟੇ ਰੰਗ ਦਾ ਹੈਗਾ ਹਿਸਾਬ ਕਿਤਾਬ, ਕਿਉਂਕਿ ਦਸ ਮਾਡਲ ਆ, ਐ ਨਹੀਂ ਆਪਾਂ ਕਹਿੰਦੇ ਵੀ ਦਸ ਮਾਡਲ ਤੇ ਹਨਾ ਵੀ ਕਦੇ ਰੰਗ ਹੀ ਨਹੀਂ ਲੱਥਾ ਜਾਂ ਐ ਜੋ ਆਹ ਸ਼ੋ ਛੱਪਾ ਐਨ ਸਾਫ ਆ, ਇੰਜਨ ਦਾ ਸਾਫ ਆ।
ਬਿਲਕੁਲ ਹੀ।
ਆ ਪੈਰ ਦੇ ਨਾਲ ਤੇ ਜਿੱਥੇ ਪੈਰ ਆਉਂਦਾ ਇੱਥੋਂ ਤਾਂ ਚੱਲ ਰੰਗ ਲੈਣੇ ਲੈਣਾ ਹਨਾ।
ਉਹ ਤੋਂ ਲੈਣਾ ਹੀ ਹੈ।
ਉਹ ਆਪਾਂ ਐਵੇਂ ਕਹਿ ਦਈਏ ਵੀ ਟਰੈਕਟਰ ਘਰੇ ਚੱਲਿਆ, ਕਿਤੇ ਕਿਰਾਏ ਤੇ ਨਹੀਂ ਚੱਲਿਆ ਕੋਈ, ਆਪਾਂ ਐਵੇਂ ਕਹਿ ਦਈਏ ਵੀ ਬੜਾ ਇਹਨੂੰ ਕੁੱਟ ਕੇ ਵਾਹਿਆ ਤੇ ਇਹਦਾ ਸੀਂਡ ਕੱਢਿਆ ਨਾ, ਪੂਰਾ ਓਕੇ ਕੰਡੀਸ਼ਨ ਹੈ, ਚਕਾ ਚੱਕ। ਤੁਹਾਨੂੰ ਇੰਜਨ ਵੀ ਵਿਖਾਤਾ ਮੈਂ ਪਹਿਲਾਂ ਵੀ, ਫਿਰ ਵਿਖਾ ਦਿੰਦਾ। ਸਭ ਰੁਕ ਜੀ ਸ਼ੇਰਾ ਲੈਣਾ ਚੱਕੀ,
ਨਹੀਂ ਚੱਕਦੇ।
ਐਨ ਓਕੇ ਆ। ਕੱਲੀ ਕੱਲੀ ਚੀਜ਼ ਤੇ ਸਵਰਾਜ ਦੇ ਮਾਰ ਕੇ ਨੇ ਸਾਰੇ ਕਿਤੇ, ਜਿਵੇਂ ਆਉਂਦੇ ਸੀ ਆ ਕਲੰਪ ਵਗੈਰਾ, ਕੋਈ ਚੀਜ਼ ਨਹੀਂ ਬਦਲੀ ਯਾਰ। ਜਿਵੇਂ ਆਪਾਂ ਕਹਿ ਦਈਏ ਨਾ ਜਿਵੇਂ ਏਜੰਸੀ ਚੋਂ ਆ ਗਿਆ, ਹਾਂ ਸਭ ਕੁਝ ਉਵੇਂ ਆ, ਵੀ ਇੱਕ ਵੀ ਚੀਜ਼ ਬਦਲੀ ਨਹੀਂ ਇਹਦੀ।
ਆਵੇ ਉੱਪਰ ਸਟਿੱਕਰ ਵੀ ਉਵੇਂ ਲੱਗਾ।
ਸਭ ਕੁਝ ਓਰੀਜਨਲ ਆ। ਤੇ ਜਿਹੜੇ ਵੀਰ ਨੂੰ ਚਾਹੀਦਾ ਵੀ ਸਵਰਾਜ ਹੀ ਚਾਹੀਦਾ, ਉਹਦੇ ਵਾਸਤੇ ਓਕੇ ਆ ਕੰਮ, ਉਹ ਨਾ ਓਕੇ ਆ ਜੀ। ਫੇਰ ਨਾ ਕਿਹਾ ਜੇ ਵੀ ਇਹ ਮਿਲਣਾ ਨਹੀਂ, ਵੇਖ ਕੇ ਜਾਣਾ। ਬਸ ਇਹਨਾਂ ਵੀਰਾਂ ਨੂੰ ਕੀ ਹੈ ਵੀ ਹੁਣ ਉਹ ਸੁਪਰ ਸੀਡਰ ਤੇ ਉਹ ਪਰਾਲੀ ਦੇ ਚੱਕਰ ਕਰਕੇ ਬਸ ਬਦਲਣਾ ਹਨਾ, ਹੋਰ ਕੋਈ ਚੱਕਰ ਨਹੀਂ।
ਹਾਂਜੀ ਹਾਂਜੀ, ਵੈਸੇ ਸਾਨੂੰ ਲੋੜ ਹੀ ਨਹੀਂ ਸੀ।
ਵੈਸੇ ਲੋੜ ਨਹੀਂ, ਵੈਸੇ ਕਰਮ ਵਾਲਾ ਚੱਲਦਾ ਸੀ।
ਬਹੁਤ ਵਧੀਆ।
ਬਾਕੀ ਇਹਦੇ ਨਾਲ ਦਾ ਟਰੈਕਟਰ ਬਣਿਆ ਵੀ ਨਹੀਂ।
ਨਹੀਂ ਬਣਿਆਗਾ।
ਜਿਹੜੇ ਆਹ ਜਿਹੜੇ ਇੰਜਣ ਆ ਨਾ, ਸਵਰਾਜ ਦਾ ਪੈਰ ਲਾਉਣ ਵਾਲਾ ਕਿਰਲੋਸਕਰ,
ਹੂੰ। ਇਹ ਤਾਂ ਵਗਦਾ ਹੋਵੇ ਤਾਂ ਪਤਾ ਲੱਗ ਜਾਂਦਾ ਵਗਦਾ ਪਿਆ।
ਦੂਜੇ ਪਿੰਡ ਪਤਾ ਲੱਗਦਾ।
ਹਾਂ,
ਇਹਦੀ ਆਵਾਜ਼ ਦੇ ਬਹੁਤ ਦੀਵਾਨੇ ਆ ਲੋਕ, ਅੱਜ ਵੀ ਲੋਕ ਦੀਵਾਨੇ ਆ, ਅੱਜ ਵੀ ਲੋਕ ਇਹਨੂੰ ਪਿਆਰ ਕਰਦੇ ਆ, ਤਾਂ ਹੀ ਇਹਨੂੰ ਲੱਭਦੇ ਫਿਰਦੇ ਆ।
ਬਿਲਕੁਲ ਕਰਦੇ ਕਰਦੇ। ਹੂੰ।
ਲਓ ਜੀ, ਵੀਰ ਦਾ ਨੰਬਰ ਡਿਸਪਲੇ ਤੇ ਦਿੱਤਾ ਹੋਇਆ, ਚੱਕ ਦੋ ਫੱਟੇ ਮੇਰੇ ਵੀਰ, ਜਿਹਨੂੰ ਵੀ ਸਵਰਾਜ ਚਾਹੀਦਾ ਕਿਰਲੋਸਕਰ ਦੇ ਇੰਜਣ ਵਾਲਾ, ਦਸ ਮਾਡਲ ਆ, ਪੰਜ ਲੱਖ ਰੁਪਏ ਵੀਰ ਨੇ ਡਿਮਾਂਡ ਕੀਤੀ ਹੈ, ਬਾਕੀ ਮੌਕੇ ਤੇ ਮਾਨਤਾਨ ਹੋ ਜਾਏਗਾ। ਤੇ ਜ਼ਿਲ੍ਹੇ ਮੋਗੇ 'ਚ ਖੜਾ, ਪਹਿਲੇ ਨਾਂ ਆ ਟਰੈਕਟਰ ਤੇ ਮੋਗਾ ਹੀ ਨਾਂ ਨੰਬਰ ਆ ਹਨਾ, ਮੋਗਾ ਹੀ ਨੰਬਰ ਆ।
ਮੋਗਾ ਨੰਬਰ ਹੀ।
ਜਿਹੜਾ ਵੀ ਟਰੈਕਟਰ ਲੈ ਕੇ ਜਾਏਗਾ ਦੂਜੇ ਨਾਂ ਤੇ ਉਹਦੇ ਤੇ ਹੋਣਾ, ਨਹੀਂ ਪਹਿਲੇ ਨਾਂ ਤੇ ਲਿਆ ਆਰਸੀ ਆ।
ਹਾਂਜੀ, ਪਹਿਲੇ ਨਾਂ ਤੇ ਗਿਆ। ਹਾਂਜੀ,
ਤੇ ਦਓ ਅੱਗੇ ਆਪਦੇ ਛੋਟੇ ਵੀਰ ਨੂੰ। ਟਾਇਰ ਟੱਪਾ ਓਕੇ ਆ, ਅੱਸੀ ਨੱਬੇ ਪੈਸੇ ਟਾਇਰ ਆ, ਐਮ ਆਰ ਐਫ ਦੇ ਸ਼ਕਤੀ ਪਲੱਸ ਜਿਹੜੇ ਟੌਪ ਮਾਡਲ ਨੂੰ ਆਉਂਦੇ ਆ ਉਹ ਵਾਲੇ ਟਾਇਰ ਆ। ਤੇ ਮੈਂ ਟਰੈਕਟਰ ਤਾਂ ਬਹੁਤ ਵੈਸੇ ਵੇਖਿਆ ਜਾਂ ਵਿਖਾਇਆ, ਪਰ ਦਸ ਮਾਡਲ ਟਰੈਕਟਰ ਇੰਨਾ ਸਾਫ਼ ਨਹੀਂ ਮੈਂ ਵੇਖਿਆ ਵੀ ਦਸ ਮਾਡਲ ਟਰੈਕਟਰ ਹੋਵੇ ਤੇ ਇੰਨਾ ਸਾਫ਼ ਹੋਵੇ।
ਲੱਭਣਾ ਹੀ ਨਹੀਂ ਜੀ।
ਹਾਂ, ਐਨ ਅਲਾਈਨਮੈਂਟ ਦਾ ਸਾਰਾ ਕੁਝ। ਵੀ ਜੇ ਆਪਾਂ ਕਹਿ ਦਈਏ ਨਾ ਵੀ ਕੋਈ ਚੀਜ਼ ਵਿੰਗੀ ਆਵੇ, ਮਗਰਾਟ ਵਗੈਰਾ, ਐਨ ਸਭ ਕੁਝ ਓਕੇ ਆ, ਵੀ ਕੋਈ ਚੀਜ਼ ਖਿੰਡ ਜੀ ਨਹੀਂ ਜਾਂਦੀ, ਉਹ ਹਿਸਾਬ ਕਿਤਾਬ ਨਹੀਂ ਹੈਗਾ। ਤੇ ਦੋ ਅੱਗੇ ਆਪਦੇ ਛੋਟੇ ਵੀਰ ਨੂੰ, ਜੇ ਕੋਈ ਵੱਧ ਘੱਟ ਸ਼ਬਦ ਹੋਵੇ ਉਹਦੇ ਲਈ ਮਾਫੀ ਆ। ਮਿਲਦੇ ਹਾਂ ਅਗਲੀ ਵੀਡੀਓ 'ਚ, ਪਿਆਰ ਬਣਾਈ ਰੱਖਿਓ। ਸਵਰਾਜ ਲੈਣਾ ਤੇ ਚੱਕ ਦੋ ਫੱਟੇ, ਨੰਬਰ ਸਾਈਡ ਤੇ ਚੱਲਦਾ ਪਿਆ। ਧੰਨਵਾਦ ਜੀ।